ਖੇਤਰ 'ਚ ਜ਼ਿਲ੍ਹਾ ਗੁਰਦਾਸਪੁਰ ਜੀ। ਹਾਂਜੀ।
ਠੀਕ ਹੈ ਜੀ, ਆਪਾਂ ਗ੍ਰੰਥੀ ਸਿੰਘ ਦੇ ਘਰ ਖੜੇ ਆ, ਕਿਵੇਂ ਦੇ ਹਾਲਾਤ ਨੇ?
ਹਾਲਾਤ ਜੀ ਤੁਸੀਂ ਵੇਖ ਹੀ ਸਕਦੇ ਹੋ, ਬਹੁਤ ਮਾੜੇ ਨੇ, ਕਿਉਂਕਿ ਬੰਨ ਬਿਲਕੁਲ ਸਾਹਮਣੇ ਟੁੱਟ ਗਏ ਇਹਦੇ, ਇਸ ਕਰਕੇ ਸਾਰੇ ਘਰ ਦੇ ਵਿੱਚ ਪਾਣੀ ਪਹਿਲਾਂ ਹੀ ਵੜ ਚੁੱਕਾ ਸੀ।
ਠੀਕ ਹੈ ਜੀ, ਤੇ ਛਾਜਲੀ ਨਗਰ ਵੱਲੋਂ ਸਹਾਇਤਾ ਦਿੱਤੀ ਗਈ ਹੈ, ਕੁਛ ਕੋਸ਼ਿਸ਼ ਕੀਤੀ ਗਈ ਹੈ ਜੀ।
ਹਾਂਜੀ ਹਾਂਜੀ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।
ਤੇ ਕੀ ਕਹੋਗੇ ਜੀ?
ਨਹੀਂ, ਬਹੁਤ ਬਹੁਤ ਧੰਨਵਾਦ ਤੁਹਾਡੇ ਜੀ।
ਸਿਰਫ ਇੱਕੋ ਚੀਜ਼ ਦੀ ਕਮੀ ਹੈ, ਜਿਹੜੀ ਲੋਕਾਂ ਦੀ ਨੀਅਤ ਭੁੱਖੀ ਹੋ ਗਈ ਹੈ।
ਹੂੰ
ਲੋਕ ਸਿਰਫ ਮੈਂ ਨਾ ਵੀ ਧੁੱਸੀਆਂ ਦੇ ਬੰਨ ਆ ਜਿਹੜੇ ਪੜ ਨਹੀਂ ਪਾਟੇ, ਇਹ ਲੋਕਾਂ ਦੇ ਅੰਦਰ ਦੇ ਪਾੜ ਗਏ ਨੇ।
ਹੂੰ
ਜਿੰਨਾ ਕੋ ਸਭ ਕੁਝ ਮਿਲੀ ਜਾਂਦਾ ਉਹ ਵੀ ਰੋਂਦੇ ਨੇ, ਜ਼ਮੀਰਾਂ ਮਰ ਗਈਆਂ ਵੀਰ ਜੀ। ਦੇਣ ਵਾਲਿਆਂ ਦਾ ਤਾਂ ਕੋਈ ਅੰਤ ਨਹੀਂ। ਠੀਕ ਹੈ, ਆ ਹੁਣ ਤੇ ਤੁਹਾਨੂੰ ਦੱਸਣਾ ਵੀ ਜਿੱਦਣ ਆ ਤੁਸੀਂ ਬੰਨ ਟੁੱਟੇ ਨੇ, ਆ ਨਗਰ ਗੋਲਾ ਢੋਲਾ, ਇਹਨੂੰ ਰਸਤਾ ਨਹੀਂ।
ਹੂੰ ਹੂੰ
ਤੇਰਾਂ ਦਿਨਾਂ ਬਾਅਦ ਬਾਬਾ ਸੁਖਵਿੰਦਰ ਸਿੰਘ ਜੀ ਅਗਵਾਨ ਨੇ, ਸ਼ਹੀਦ ਭਾਈ ਸਤਵੰਤ ਸਿੰਘ ਦੇ ਜਿਹੜੇ ਭਤੀਜੇ ਨੇ, ਜਦੋਂ ਅਸੀਂ ਉਹਨਾਂ ਨੂੰ ਬੇਨਤੀ ਕੀਤੀ ਤਾਂ ਉਹਨਾਂ ਰਸਤੇ ਚਾਲੂ ਕਰਨੇ ਸ਼ੁਰੂ ਕੀਤੇ।
ਹੂੰ
ਪਰ ਜਿਹੜੀ ਸੰਗਤ ਦੀ ਸੇਵਾ ਮੈਂ ਵੇਖਣ ਡਿਆ ਉਸ ਦਿਨ ਤੋਂ, ਇੱਕ ਹੀ ਬੇਨਤੀ ਸਾਰਿਆਂ ਨੂੰ ਕਰਨੇ ਆ ਵੀ ਜਦੋਂ ਵੀਰ ਕੋਈ ਕਿਸੇ ਦੀ ਮਦਦ ਕਰਨਾ ਹੁੰਦਾ, ਪਿੰਡ 'ਚੋਂ ਇੱਕ ਅੱਧਾ ਮੋਤਬਰ ਜ਼ਰੂਰ ਲਓ ਉਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ ਕਰਦੇ ਹਾਂ, ਅੱਜ ਕੋਈ ਆਪਣਿਆਂ ਨਾਲ ਆਪਣੇ ਖੜਦੇ, ਮਾਲਵਾ, ਦੁਆਬਾ ਤੇ ਮਾਝਾ ਜਿਹੜਾ ਏਕਤਾ ਦਾ ਸਬੂਤ ਸਭ ਤੋਂ ਵੱਡਾ, ਜਿਹੜਾ ਕੁਦਰਤੀ ਆਫਤ ਤੇ ਗੈਰ ਕੁਦਰਤੀ ਆਫਤ ਨੂੰ ਨਜਿੱਠਣ ਵਾਸਤੇ ਸੰਗਰੂਰ ਦੀ ਧਰਤੀ ਨਗਰ ਛਾਜਲੀ ਦੇ ਜਿੰਨੇ ਵੀ ਸਮੁੱਚੇ ਸਿੰਘ, ਜਿੰਨੇ ਵੱਡੀ ਉਮਰ ਦੇ ਸਾਡੇ ਬਜ਼ੁਰਗ, ਨੌਜਵਾਨ ਵੀਰ, ਜਿੰਨੇ ਅੱਜ ਵੱਡੀਆਂ ਸੇਵਾਵਾਂ ਬੰਨ ਤੇ ਚੱਲ ਰਹੀਆਂ, ਉਸ ਤੋਂ ਸੈਕਿੰਡ ਜਿਹੜਾ ਸਾਡਾ ਸਟੈਪ ਖਾਦ, ਦਵਾਈ, ਬੀਜ, ਵਹਾਈ ਜਿਹੜਾ ਤੇਈ ਸੌ ਦੇ ਏਕੜ ਤੇ ਸਾਡੇ ਨਾਲ ਹੀ ਯੰਗ ਇਨੋਵੇਟਿਵ ਜਿਹੜੀ ਸੰਸਥਾ, ਉਹਨਾਂ ਦਾ ਇੱਕ ਹਜ਼ਾਰ ਪੂਰਾ ਸਮੁੱਚੇ ਪ੍ਰਬੰਧ ਆ ਸ਼ਹੀਦਾਂ ਦੇ ਸਥਾਨ ਵੱਲੋਂ ਚਲਾਇਆ ਜਾ ਰਿਹਾ। ਸੋ ਆਪਾਂ ਆਸ ਕਰਦੇ ਹਾਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜਿੰਨੇ ਵੀ ਸਿੰਘ ਸੇਵਾ ਲੈ ਕੇ ਆਏ ਮਹਾਰਾਜ ਇਹਨਾਂ ਦੇ ਸਿਰ ਤੇ ਹੱਥ ਰੱਖ ਕੇ ਜਿੰਨੇ ਵੀ ਇਹਨਾਂ ਦੇ ਕਾਰਜ ਨੇ ਗੁਰਮਤਿ ਦੇ ਅਨੁਸਾਰ ਸਾਰੇ ਮਹਾਰਾਜ ਸੰਪੂਰਨ ਕਰੇ। ਆਪਾਂ ਸਾਰੇ ਏਕਤਾ ਦਾ ਸਬੂਤ ਦਈਏ ਜੀ। ਧੰਨਵਾਦ ਕਰਦੇ, ਤੁਹਾਡੀ ਸੇਵਾ ਨੂੰ ਸਜਦਾ ਕਰਦੇ, ਸੀਸ ਝੁਕਾਉਂਦੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਸੰਗਤ ਸੰਗਰੂਰ ਤੋਂ ਵਿਸ਼ੇਸ਼ ਤੌਰ ਤੇ ਪਹੁੰਚੀ ਹੈ। ਪਹਿਲਾਂ ਵੀ ਅ, ਮਾਲਵਾ, ਦੁਆਬਾ, ਇੱਥੋਂ ਤੱਕ ਕਿ ਹਰਿਆਣਾ, ਯੂਪੀ ਤੋਂ ਵੀ ਸੰਗਤ ਆ ਚੁੱਕੀ ਹੈ। ਇਹ ਕਿੰਨਾ ਕੁ ਵੱਡਾ ਯੋਗਦਾਨ ਹੈ ਜਿਸ ਤਰੀਕੇ ਦੇ ਨਾਲ ਆਪ ਮੁਹਾਰੇ ਪੰਜਾਬੀ ਪੰਜਾਬੀਆਂ ਦੇ ਨਾਲ ਖੜੇ ਆ?
ਸਭ ਤੋਂ ਪਹਿਲਾਂ ਤਾਂ ਮੈਂ ਨਿਊਜ਼ ਅਠਾਰਾਂ ਦੀ ਟੀਮ ਦਾ ਧੰਨਵਾਦ ਕਰਦਾ, ਜਿੰਨੇ ਵੀ ਇਹਨਾਂ ਨਾਲ ਪੂਰੇ ਵਿਸ਼ਵ ਦੇ ਜੁੜੇ ਨੇ, ਧੰਨਵਾਦ ਕਰਦੇ ਹਾਂ ਜਿਹੜੇ ਤੁਸੀਂ ਕੁਦਰਤੀ ਤੇ ਗੈਰ ਕੁਦਰਤੀ ਆਫਤ ਨੂੰ ਜਿਹੜਾ ਦਿਖਾ ਰਹੇ ਹੋ। ਤੇ ਗੱਲ ਪੈਸੇ ਦੀ ਨਹੀਂ ਮੈਟਰ ਕਰਦੀ। ਗੁਰੂ ਨਾਨਕ ਪਾਤਸ਼ਾਹ ਮਹਾਰਾਜ ਨੇ ਸਾਨੂੰ ਇਹ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਨੇ ਕਿਰਤ ਬਿਰਤ ਦਾ ਉਪਦੇਸ਼ ਦਿੱਤਾ। ਮਹਾਰਾਜ ਨੇ ਕਿਹਾ ਵੀ ਜਿਹੜੀ ਗੁਰੂ ਨਾਨਕ ਪਾਤਸ਼ਾਹ ਦੀ ਧਰਤੀ ਹੈ, ਇੱਥੇ ਮਹਾਰਾਜ ਨੇ ਕਿਰਤ ਕਰਨੀ ਸਿਖਾਈ, ਦਸਵੰਧ ਕੱਢਣਾ ਸਿਖਾਇਆ। ਇਹ ਇਹ ਸਾਨੂੰ ਮਹਾਰਾਜ ਨੇ ਸੰਕਲਪ ਦਿੱਤਾ। ਮਹਾਰਾਜ ਨੇ ਜਿੰਨੀ ਅੱਜ ਵੇਖੋ, ਜਿਵੇਂ ਤੁਸੀਂ ਉਸ ਦਿਨ ਡਾਕਟਰ ਸਾਹਿਬ ਜਿਹੜੇ ਹਿੰਦੂ ਵੀਰ ਸਾਡੇ ਥੋੜ੍ਹੇ ਥੋੜ੍ਹੇ ਵੀ ਪੈਸੇ ਨਹੀਂ, ਵੱਡੇ ਪੈਸੇ ਨਹੀਂ, ਬੂੰਦ ਬੂੰਦ ਦੇ ਨਾਲ ਦਰਿਆ ਭਰਦੇ ਨੇ। ਗੱਲ ਇਹਨਾਂ ਦੀ ਮਾਇਆ ਦੀ ਨਹੀਂ ਆ, ਗੱਲ ਇਹ ਆ ਵੀ ਸਾਡੇ ਨਾਲ ਆਣ ਕੇ ਖਲੋਤੇ ਨੇ।
ਤੇ ਮਹਾਰਾਜ ਨੇ ਜਿਵੇਂ ਕਿਹਾ ਤਨ ਮਨ ਧਨ ਕਰਕੇ ਇਹਨਾਂ ਦੀ ਸੀਸ ਸਭ ਤੋਂ ਵੱਡੀ ਜਿਹੜੀ ਸਾਨੂੰ ਇਹ ਇਸ ਵੇਲੇ ਅਸੀਸ ਦੇਣ ਆਏ ਨੇ। ਤੇ ਸੋ ਮੈਂ ਸਮੁੱਚੇ ਜਿੰਨੇ ਵੀ ਧਰਮਾਂ ਦੇ ਹਿੰਦੂ, ਮੁਸਲਿਮ, ਸਿੱਖ, ਈਸਾਈ, ਅੱਜ ਕਿਸੇ ਨੇ ਵਿਤਕਰਾ ਨਹੀਂ ਰੱਖਿਆ। ਲੱਖ ਮਤਭੇਦ ਹੋਣਗੇ ਕਿਸੇ ਨਾਲ, ਪਰ ਇਸ ਆਫਤ ਤੇ ਹਰੇਕ ਨੇ ਆਪਣਾ ਯੋਗਦਾਨ ਪਾਇਆ ਤੇ ਆਪਾਂ ਧੰਨਵਾਦ ਕਰਦੇ ਹਾਂ ਜਿੰਨੇ ਵੀ। ਮੈਂ ਤੁਹਾਡੇ ਮਾਧਿਅਮ ਰਾਹੀਂ ਇੱਕ ਛੋਟੀ ਜਿਹੀ ਗੱਲ ਕਲੀਅਰ ਕਰਦਾ ਕਿ ਜਿੰਨੀ ਵੀ ਸੰਗਤ ਜਿੰਨੇ ਦਸ ਲੱਖ ਕਰੋੜ ਵੀਹ ਕਰੋੜ ਵੀ ਦੇਣਾ ਸੰਗਤ ਨੂੰ, ਉਹ ਦਸ ਵੀਹ ਦਿਨ ਗਰਾਊਂਡ ਨੂੰ ਵੇਖੋ ਤੇ ਪੈਸਾ ਸੰਗਤ ਦਾ ਨਿਆਈ ਨਾ ਜਾਣ ਦਿਓ। ਵੱਡੀ ਲੋੜ ਸੰਗਤ ਨੂੰ ਆ, ਹੁਣ ਮੈਦਾਨ 'ਚ ਨਿਤਰੋ। ਖਾਦ ਡਾਇਆ ਦੀ ਦਵਾਈ ਸਾਨੂੰ ਚਾਹੀਦੀ ਆ, ਬੀਜ ਚਾਹੀਦੇ ਆ, ਵਹਾਈ ਚਾਹੀਦੀ ਆ। ਸਾਨੂੰ ਪੈਸੇ ਨਹੀਂ ਇੰਨੇ ਮੈਟਰ ਕਰਦੇ ਜਿੰਨੀ ਤੁਸੀਂ ਜੇ ਸਾਨੂੰ ਡਾਈ ਜਿਹੜੀਆਂ ਇਹ ਲੋੜੀਂਦੀਆਂ ਵਸਤਾਂ ਇਹ ਭੇਜੋ। ਬਾਕੀ ਤੁਸੀਂ ਜਿੰਨੀ ਸਮੱਗਰੀ ਰਸ- ਰਾਸ਼ਨ ਵਾਸਤੇ ਭੇਜੀ ਆ, ਸਿਰਾ ਲਾਤਾ, ਸਾਡੇ ਹੱਥ ਖੜੇ ਕਰਾਤੇ ਨੇ। ਤੇ ਧੰਨਵਾਦ ਕਰਦੇ ਹਾਂ ਹਰੇਕ ਸਿੱਖ ਦਾ, ਹਰੇਕ ਹਿੰਦੂ ਦਾ, ਹਰੇਕ ਮੁਸਲਮ ਦਾ, ਹਰੇਕ ਈਸਾਈ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਉਹ ਕਿੱਥੋਂ ਆਏ ਔਰ ਕਿੱਦਾਂ ਇਹ ਸਾਰਾ ਤੁਸੀਂ ਸੋਚਿਆ ਕਿ ਇਸ ਵੇਲੇ ਮਦਦ ਦੀ ਲੋੜ ਹੈ?
ਸਾਡਾ ਜ਼ਿਲ੍ਹਾ ਸੰਗਰੂਰ ਜੀ, ਪਿੰਡ ਛਾਜਲੀ ਤੋਂ। ਅਸੀਂ ਸਾਰੇ ਨਗਰ ਨੇ ਇਕੱਠੇ ਹੋ ਕੇ ਆਪਣੇ ਇਹਨਾਂ ਦੇ ਹੜ੍ਹਾਂ ਵਾਸਤੇ ਜੀ ਰਸਦ ਇਕੱਠੀ ਕਰੀ। ਉਸ ਤੋਂ ਬਾਅਦ ਅਸੀਂ ਪਿੰਡਾਂ ਦੇ ਵਿੱਚ ਗੇੜਾ ਮਾਰ ਕੇ ਸਾਰਾ ਦੇਖ ਰੇਖ ਕਰਕੇ ਜੀ ਅਸੀਂ ਬਾਬਾ ਜੀ ਲਵੇ ਪਹੁੰਚਿਆਂਗੇ। ਇਹਨਾਂ ਨੇ ਇੱਕੀ ਸੌ ਏਕੜ ਕਣਕ ਬੀਜਣ ਦਾ ਜਿਹੜਾ ਗੋਦ ਲਈ ਹੈ ਜੀ, ਅਸੀਂ ਉਹਦੇ ਕਰਕੇ ਬਾਬਾ ਜੀ ਨੂੰ ਇੱਕ ਲੱਖ ਰੁਪਈਆ ਰੇਹ ਵਾਸਤੇ ਜੀ, ਡੀ ਏ ਪੀ ਤੇ ਕਣਕ ਵਾਸਤੇ ਜੀ, ਬੰਨਾਂ ਦੀ ਪੂਰਤੀ ਵਾਸਤੇ ਜੀ।
ਗੋਦ ਲਈ ਜਿਹੜੀ ਧੰਨਵਾਦ।
ਇੱਕ ਹੁਣ ਵੀਰ ਆਏ ਨੇ ਛਾਜਲੀ ਤੋਂ, ਸੰਗਰੂਰ ਤੋਂ, ਉਹ ਵੀ ਬਾਬਾ ਜੀ ਨੂੰ ਵੀਹ ਹਜ਼ਾਰ ਰੁਪਈਆ ਦੇ ਕੇ ਆਏ ਨੇ। ਹੁਣ ਬਾਬਾ ਸੁਖਵਿੰਦਰ ਸਿੰਘ ਨੂੰ ਨਾਲ ਮਿਲਣਾ ਹੈਗਾ ਤੇ ਮੈਂ ਬਹੁਤ ਬਹੁਤ ਉਹਨਾਂ ਦਾ ਧੰਨਵਾਦ ਕਰਦਾ ਵੀ ਇੱਕ ਇਹ ਬੇਨਤੀ ਹੈ ਵੀ ਇਹ ਜ਼ਰੂਰ ਹੈ ਵੀ ਕਿਸੇ ਮੋਤਬਰ ਤੋਂ ਬਗੈਰ ਜਾ ਕੇ ਨਾ ਦਿੱਤਾ ਜਾਏ, ਕਿਉਂਕਿ ਤੁਹਾਡਾ ਉੱਥੋਂ ਇੱਕ ਇੱਕ ਰੁਪਈਆ ਇਕੱਠਾ ਕੀਤਾ ਜੇ ਗਲਤ ਜਗ੍ਹਾ ਜਾਏ ਤੇ ਉਹਦਾ ਕੋਈ ਫਾਇਦਾ ਨਹੀਂ ਹੈਗਾ।
ਬਿਲਕੁਲ।
ਜੇ ਕਿਤੇ ਟਿਕਾਣੇ ਲੱਗੇਗਾ ਤੇ ਉਹ ਤੁਹਾਡਾ ਪ੍ਰਵਾਨ ਹੈ। ਤਾਂ ਤੁਹਾਡਾ ਬਹੁਤ ਬਹੁਤ ਧੰਨਵਾਦ ਵੀਰ ਜੀ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ ਜੀ।